ਮੈਂ ਫਿਟਨੈਸ 'ਤੇ ਬਹੁਤ ਕੰਮ ਕੀਤਾ, ਪਹਿਲਾਂ ਮੈਂ ਜਮਾਂ ਨਹੀਂ ਸੀ ਕਰਦਾ।
ਦਰਸ਼ਕਾਂ ਦੇ ਨਾਲ ਵੀ। ਹਾਂ, ਉਹ ਤਾਂ ਉਹ ਤਾਂ ਦਿਖ ਰਿਹਾ।
ਸੋ ਇਹ ਤਾਂ ਮੈਂ ਦਿਨ ਰਾਤ ਕੀਤਾ। ਇਸ ਫਿਲਮ ਤੋਂ ਪਹਿਲਾਂ ਮੈਂ ਦੱਸ ਕੇ ਹਟਿਆ ਕਿ ਮੇਰਾ ਇਹ ਹੁੰਦਾ ਸੀ ਕਿ ਯਾਰ ਇਹਦਾ ਕਰੈਕਟਰ ਮੈਂ ਨਾ ਲੋਕਾਂ ਨੂੰ ਇੱਕ ਨਵਾਂ ਦੇਵ ਦੇਣਾ ਇਸ ਫਿਲਮ ਦੇ ਵਿੱਚ, ਜੋ ਪਹਿਲੀ ਗਾਂਧੀ ਦੇ ਵਿੱਚ ਸੀਗਾ ਉੱਦਾਂ ਦਾ ਬਣ ਕੇ ਆਉਣਾ। ਅਤੇ ਕਰੈਕਟਰ ਦੀ ਡਿਮਾਂਡ ਵੀ ਸੀਗੀ ਅਤੇ ਮਿਹਨਤ ਬਹੁਤ ਕਰਾਈ ਇਸ ਕਿਰਦਾਰ ਨੇ। ਅਤੇ ਇੱਕ ਤਾਂ ਮੈਨੂੰ ਇਹ ਖਾਸ ਲੱਗਦਾ, ਦੂਜਾ ਮੈਨੂੰ ਲੱਗਦਾ ਕਿ ਇਸ ਫਿਲਮ ਦੀ ਕਹਾਣੀ ਤੁਹਾਨੂੰ ਇੱਕ ਨਵੀਂ ਤਰ੍ਹਾਂ ਦੀ ਕਹਾਣੀ ਦੇਖਣ ਨੂੰ ਮਿਲੂਗੀ ਔਰ ਤੁਸੀਂ ਜਦੋਂ ਫਿਲਮ ਦੇਖਣ ਬੈਠੋਗੇ, ਤੁਹਾਡੀਆਂ ਅੱਖਾਂ ਨੂੰ ਬਹੁਤ ਖੂਬਸੂਰਤ ਲੱਗਣੀ ਹੈ ਫਿਲਮ। ਫਿਲਮਾਂਕਣ ਬਹੁਤ ਵਧੀਆ ਹੋਇਆ ਅਤੇ ਮੈਂ ਹੁਣ ਦੇਖ ਰਿਹਾ ਸੀ ਕੱਲ੍ਹ ਡਬਿੰਗ ਦੇ ਵਿੱਚ। ਸੋ ਸਾਡੇ ਜਿਹੜੇ ਕੈਮਰਾਮੈਨ ਨੇ ਇਸ਼ਾਨ ਸ਼ਰਮਾ ਜੀ, ਉਹਨਾਂ ਨੇ ਬੜੇ ਪਿਆਰੇ ਪਿਆਰੇ ਫਰੇਮ ਜੰਗਲ ਦੇ ਜਾਂ ਉਹਨਾਂ ਵਾਦੀਆਂ ਦੇ ਕੈਪਚਰ ਕੀਤੇ ਨੇ, ਜਿਹੜੇ ਫਿਲਮ ਨੂੰ ਬਹੁਤ ਖੂਬਸੂਰਤ ਬਣਾਉਂਦੇ ਨੇ। ਫਿਰ ਸਾਰੇ ਐਕਟਰਾਂ ਦੀ ਪਰਫੋਰਮੈਂਸ, ਜਿੰਨੇ ਵੀ ਕਲਾਕਾਰ ਨੇ ਇਹਦੇ ਵਿੱਚ, ਹਰ ਇੱਕ ਨੇ ਆਪਣੇ ਰੋਲ ਨੂੰ ਬਾਖੂਬੀ ਨਿਭਾਇਆ। ਔਰ ਇੱਕ ਇਹਦਾ ਇਮੋਸ਼ਨਲ ਟੱਚ, ਜਿਵੇਂ ਇਹਨਾਂ ਨੇ ਕਿਹਾ ਸੀਗਾ ਇੱਧਰੋਂ ਕਿ ਫੈਮਿਲੀ ਦੇ ਲਈ ਕੀ ਹੈ, ਮੈਨੂੰ ਲੱਗਦਾ ਇਹ ਫਿਲਮ ਜਿੰਨੀ ਯੂਥ ਦੀ ਆ ਉਨੀ ਫੈਮਿਲੀ ਦੀ ਹੈ। ਇਹ ਉਹਨਾਂ ਜਵਾਕਾਂ ਦੀ ਗੱਲ ਕਰਦੀ ਹੈ ਜਿਨ੍ਹਾਂ ਦੇ ਨਾਂ ਜਿਨ੍ਹਾਂ ਨੇ ਨਾ ਆਪਣੇ ਪੇਰੈਂਟਸ ਦੇਖੇ ਨੇ। ਸੋ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸ਼ੁਰੂ ਤੋਂ ਹੀ ਮਿਲੇ ਹੀ ਨਹੀਂ ਹੈਗੇ, ਮਤਲਬ ਉਹਨਾਂ ਦੇਖੇ ਨਹੀਂ, ਸਿਰਫ ਉਹਨਾਂ ਦਾ ਬਰਥ ਹੋਇਆ ਪਰ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਪੇਰੈਂਟਸ ਕੌਣ ਨੇ। ਤਾਂ ਉਹਨਾਂ ਹੀ ਚਾਰ ਪੰਜ ਛੇ ਜਵਾਕਾਂ ਨੇ ਆਪਣੇ ਆਪ ਨੂੰ ਇੱਕ ਫੈਮਿਲੀ ਬਣਾ ਲਿਆ। ਸੋ ਇਮੋਸ਼ਨਲੀ ਇੱਕ ਦੂਜੇ ਨਾਲ ਜੁੜੇ ਹੋਏ ਨੇ, ਤਾਂ ਕਿਵੇਂ ਫਿਰ ਮੁਸ਼ਕਲ ਦੀ ਘੜੀ ਦੇ ਵਿੱਚ ਇੱਕ ਦੂਜੇ ਦੀ ਹੈਲਪ, ਇੱਕ ਦੂਜੇ ਲਈ ਜਾਨ ਵਾਰਨ ਤੱਕ ਤਿਆਰ ਰਹਿੰਦੇ ਨੇ। ਇੱਕ ਬਹੁਤ ਖੂਬਸੂਰਤ ਕਹਾਣੀ ਹੈ ਜਿਹੜੀ ਕਿ ਲੋਕ ਸ਼ਾਇਦ, ਅਸੀਂ ਟੀਜ਼ਰ ਛੱਡਿਆ ਥੋੜ੍ਹੇ ਦਿਨ ਪਹਿਲਾਂ, ਉਹ ਤੋਂ ਲੋਕਾਂ ਦੀ ਜਿਹੜੀਆਂ ਉਮੀਦਾਂ ਨੇ, ਉਹਨਾਂ ਨੂੰ ਐਂ ਲੱਗਦਾ ਕਿ ਟੋਟਲੀ ਕੋਈ ਐਕਸ਼ਨ ਫਿਲਮ ਹੋਊਗੀ ਜਾਂ ਟੋਟਲੀ ਕੋਈ ਇੱਦਾਂ ਦੀ ਫਿਲਮ ਹੋਊਗੀ ਜਿਵੇਂ ਆਪਾਂ ਕਿਸੇ ਚੀਜ਼ ਪਿੱਛੇ ਲੜੀ ਜਾ ਰਹੇ ਹਾਂ, ਪਰ ਇਹਦੇ ਪਿੱਛੇ ਕੋਈ ਨਾ ਕੋਈ ਤੁਹਾਨੂੰ ਕੋਈ ਨਾ ਕੋਈ ਇਹਦੇ ਪਿੱਛੇ ਮਨੋਰਥ ਲੱਗੂਗਾ ਕਿ ਹਾਂ ਯਾਰ, ਜੇ ਇਸ ਫਿਲਮ ਦੇ ਵਿੱਚ ਐਕਸ਼ਨ ਹੋ ਰਿਹਾ ਤਾਂ ਉਹਦੇ ਪਿੱਛੇ ਦੀ ਜਿਹੜੀ ਕਹਾਣੀ ਆ, ਉਹ ਕਹਾਣੀ ਨਾਲ ਜੋੜ ਕੇ ਹੀ ਐਕਸ਼ਨ ਚੱਲ ਰਿਹਾ। ਮੈਂ ਫਿਟਨੈਸ 'ਤੇ ਬਹੁਤ ਕੰਮ ਕੀਤਾ, ਪਹਿਲਾਂ ਮੈਂ ਜਮਾਂ ਨਹੀਂ ਸੀ ਕਰਦਾ।
ਦਰਸ਼ਕਾਂ ਦੇ ਨਾਲ ਵੀ। ਹਾਂ, ਉਹ ਤਾਂ ਉਹ ਤਾਂ ਦਿਖ ਰਿਹਾ।
ਸੋ ਇਹ ਤਾਂ ਮੈਂ ਦਿਨ ਰਾਤ ਕੀਤਾ। ਇਸ ਫਿਲਮ ਤੋਂ ਪਹਿਲਾਂ ਮੈਂ ਦੱਸ ਕੇ ਹਟਿਆ ਕਿ ਮੇਰਾ ਇਹ ਹੁੰਦਾ ਸੀ ਕਿ ਯਾਰ ਇਹਦਾ ਕਰੈਕਟਰ ਮੈਂ ਨਾ ਲੋਕਾਂ ਨੂੰ ਇੱਕ ਨਵਾਂ ਦੇਵ ਦੇਣਾ ਇਸ ਫਿਲਮ ਦੇ ਵਿੱਚ, ਜੋ ਪਹਿਲੀ ਗਾਂਧੀ ਦੇ ਵਿੱਚ ਸੀਗਾ ਉੱਦਾਂ ਦਾ ਬਣ ਕੇ ਆਉਣਾ। ਅਤੇ ਕਰੈਕਟਰ ਦੀ ਡਿਮਾਂਡ ਵੀ ਸੀਗੀ ਅਤੇ ਮਿਹਨਤ ਬਹੁਤ ਕਰਾਈ ਇਸ ਕਿਰਦਾਰ ਨੇ। ਅਤੇ ਇੱਕ ਤਾਂ ਮੈਨੂੰ ਇਹ ਖਾਸ ਲੱਗਦਾ, ਦੂਜਾ ਮੈਨੂੰ ਲੱਗਦਾ ਕਿ ਇਸ ਫਿਲਮ ਦੀ ਕਹਾਣੀ ਤੁਹਾਨੂੰ ਇੱਕ ਨਵੀਂ ਤਰ੍ਹਾਂ ਦੀ ਕਹਾਣੀ ਦੇਖਣ ਨੂੰ ਮਿਲੂਗੀ ਔਰ ਤੁਸੀਂ ਜਦੋਂ ਫਿਲਮ ਦੇਖਣ ਬੈਠੋਗੇ, ਤੁਹਾਡੀਆਂ ਅੱਖਾਂ ਨੂੰ ਬਹੁਤ ਖੂਬਸੂਰਤ ਲੱਗਣੀ ਹੈ ਫਿਲਮ। ਫਿਲਮਾਂਕਣ ਬਹੁਤ ਵਧੀਆ ਹੋਇਆ ਅਤੇ ਮੈਂ ਹੁਣ ਦੇਖ ਰਿਹਾ ਸੀ ਕੱਲ੍ਹ ਡਬਿੰਗ ਦੇ ਵਿੱਚ। ਸੋ ਸਾਡੇ ਜਿਹੜੇ ਕੈਮਰਾਮੈਨ ਨੇ ਇਸ਼ਾਨ ਸ਼ਰਮਾ ਜੀ, ਉਹਨਾਂ ਨੇ ਬੜੇ ਪਿਆਰੇ ਪਿਆਰੇ ਫਰੇਮ ਜੰਗਲ ਦੇ ਜਾਂ ਉਹਨਾਂ ਵਾਦੀਆਂ ਦੇ ਕੈਪਚਰ ਕੀਤੇ ਨੇ, ਜਿਹੜੇ ਫਿਲਮ ਨੂੰ ਬਹੁਤ ਖੂਬਸੂਰਤ ਬਣਾਉਂਦੇ ਨੇ। ਫਿਰ ਸਾਰੇ ਐਕਟਰਾਂ ਦੀ ਪਰਫੋਰਮੈਂਸ, ਜਿੰਨੇ ਵੀ ਕਲਾਕਾਰ ਨੇ ਇਹਦੇ ਵਿੱਚ, ਹਰ ਇੱਕ ਨੇ ਆਪਣੇ ਰੋਲ ਨੂੰ ਬਾਖੂਬੀ ਨਿਭਾਇਆ। ਔਰ ਇੱਕ ਇਹਦਾ ਇਮੋਸ਼ਨਲ ਟੱਚ, ਜਿਵੇਂ ਇਹਨਾਂ ਨੇ ਕਿਹਾ ਸੀਗਾ ਇੱਧਰੋਂ ਕਿ ਫੈਮਿਲੀ ਦੇ ਲਈ ਕੀ ਹੈ, ਮੈਨੂੰ ਲੱਗਦਾ ਇਹ ਫਿਲਮ ਜਿੰਨੀ ਯੂਥ ਦੀ ਆ ਉਨੀ ਫੈਮਿਲੀ ਦੀ ਹੈ। ਇਹ ਉਹਨਾਂ ਜਵਾਕਾਂ ਦੀ ਗੱਲ ਕਰਦੀ ਹੈ ਜਿਨ੍ਹਾਂ ਦੇ ਨਾਂ ਜਿਨ੍ਹਾਂ ਨੇ ਨਾ ਆਪਣੇ ਪੇਰੈਂਟਸ ਦੇਖੇ ਨੇ। ਸੋ ਉਹਨਾਂ ਦੇ ਪੇਰੈਂਟਸ ਉਹਨਾਂ ਨੂੰ ਸ਼ੁਰੂ ਤੋਂ ਹੀ ਮਿਲੇ ਹੀ ਨਹੀਂ ਹੈਗੇ, ਮਤਲਬ ਉਹਨਾਂ ਦੇਖੇ ਨਹੀਂ, ਸਿਰਫ ਉਹਨਾਂ ਦਾ ਬਰਥ ਹੋਇਆ ਪਰ ਉਹਨਾਂ ਨੂੰ ਪਤਾ ਨਹੀਂ ਕਿ ਸਾਡੇ ਪੇਰੈਂਟਸ ਕੌਣ ਨੇ। ਤਾਂ ਉਹਨਾਂ ਹੀ ਚਾਰ ਪੰਜ ਛੇ ਜਵਾਕਾਂ ਨੇ ਆਪਣੇ ਆਪ ਨੂੰ ਇੱਕ ਫੈਮਿਲੀ ਬਣਾ ਲਿਆ।
ਸੋ ਇਮੋਸ਼ਨਲੀ ਇੱਕ ਦੂਜੇ ਨਾਲ ਜੁੜੇ ਹੋਏ ਨੇ, ਤਾਂ ਕਿਵੇਂ ਫਿਰ ਮੁਸ਼ਕਲ ਦੀ ਘੜੀ ਦੇ ਵਿੱਚ ਇੱਕ ਦੂਜੇ ਦੀ ਹੈਲਪ, ਇੱਕ ਦੂਜੇ ਲਈ ਜਾਨ ਵਾਰਨ ਤੱਕ ਤਿਆਰ ਰਹਿੰਦੇ ਨੇ। ਇੱਕ ਬਹੁਤ ਖੂਬਸੂਰਤ ਕਹਾਣੀ ਹੈ ਜਿਹੜੀ ਕਿ ਲੋਕ ਸ਼ਾਇਦ, ਅਸੀਂ ਟੀਜ਼ਰ ਛੱਡਿਆ ਥੋੜ੍ਹੇ ਦਿਨ ਪਹਿਲਾਂ, ਉਹ ਤੋਂ ਲੋਕਾਂ ਦੀ ਜਿਹੜੀਆਂ ਉਮੀਦਾਂ ਨੇ, ਉਹਨਾਂ ਨੂੰ ਐਂ ਲੱਗਦਾ ਕਿ ਟੋਟਲੀ ਕੋਈ ਐਕਸ਼ਨ ਫਿਲਮ ਹੋਊਗੀ ਜਾਂ ਟੋਟਲੀ ਕੋਈ ਇੱਦਾਂ ਦੀ ਫਿਲਮ ਹੋਊਗੀ ਜਿਵੇਂ ਆਪਾਂ ਕਿਸੇ ਚੀਜ਼ ਪਿੱਛੇ ਲੜੀ ਜਾ ਰਹੇ ਹਾਂ, ਪਰ ਇਹਦੇ ਪਿੱਛੇ ਕੋਈ ਨਾ ਕੋਈ ਤੁਹਾਨੂੰ ਕੋਈ ਨਾ ਕੋਈ ਇਹਦੇ ਪਿੱਛੇ ਮਨੋਰਥ ਲੱਗੂਗਾ ਕਿ ਹਾਂ ਯਾਰ, ਜੇ ਇਸ ਫਿਲਮ ਦੇ ਵਿੱਚ ਐਕਸ਼ਨ ਹੋ ਰਿਹਾ ਤਾਂ ਉਹਦੇ ਪਿੱਛੇ ਦੀ ਜਿਹੜੀ ਕਹਾਣੀ ਆ, ਉਹ ਕਹਾਣੀ ਨਾਲ ਜੋੜ ਕੇ ਹੀ ਐਕਸ਼ਨ ਚੱਲ ਰਿਹਾ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।